ਇੱਕ ਤਰ੍ਹਾਂ ਦੀ ਸੈੱਲ ਟੇਪ ਨੇ, ਜਿਹੜੇ ਪਲੇਟਲੈਟਸ ਨੇ ਉਹ ਇੱਕ ਟੇਪ ਦਾ ਕੰਮ ਕਰਦੇ ਨੇ। ਉਹ ਦੇਖੋ, ਕਿਸੇ ਦੇ ਜਿਹੜੇ ਸੈੱਲ ਘਟ ਰਹੇ ਨੇ, ਕਿਸੇ ਦੇ ਲੀਵਰ ਦੇ ਵਿੱਚ ਪ੍ਰੋਬਲਮ ਹੈ, 80% ਕੇਸਿਸ ਦੇ ਵਿੱਚ ਸਾਡੇ ਕਲੀਨਿਕਲ ਐਕਸਪੀਰੀਅੰਸ ਦੇ ਵਿੱਚ ਸਾਨੂੰ 40 ਤੋਂ 45 ਸਾਲ ਹੋ ਗਏ ਸੈੱਲਾਂ ਦੋ ਰਿਪੋਰਟਾਂ ਕਰਾ ਕੇ ਪੇਸ਼ੈਂਟ ਸਾਡੇ ਕੋਲ ਜ਼ਰੂਰ ਆਵੇ, ਇੱਕ CBC, ਇੱਕ LFT। ਇੱਕ ਰੋਗੀ ਗਿਆ ਇੱਕ ਲੈਬ ਤੇ, ਉਹਦਾ ਸੈੱਲ ਆਏ 1 ਲੱਖ, ਟੈਸਟ ਕਰਾਇਆ। 15 ਮਿੰਟਾਂ ਬਾਅਦ ਉਹੀ ਰੋਗੀ ਦੂਜੀ ਲੈਬ ਤੇ ਜਾ ਕੇ ਚੈੱਕ ਕਰਾਉਂਦਾ 1.5 ਲੱਖ ਸੈੱਲ। ਉਹਨੇ ਕੋਈ ਦਵਾਈ ਨਹੀਂ ਲਿੱਤੀ, ਕੋਈ ਟ੍ਰੀਟਮੈਂਟ ਸ਼ੁਰੂ ਨਹੀਂ ਕੀਤਾ। 15 ਮਿੰਟਾਂ ਦੇ ਵਿੱਚ ਕੋਈ ਉਹਨੇ ਐਦਾਂ ਦੀ ਡਾਈਟ ਵੀ ਨਹੀਂ ਖਾ ਲਈ ਕਿ ਉਹਦੇ 50,000 ਸੈੱਲ ਵੱਧ ਜਾਣਗੇ। ਇਹ ਬਹੁਤ ਵੱਡਾ ਬਲੰਡਰ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸਰੋਜ। ਅੱਜ ਮੈਂ ਤੁਹਾਡੇ ਸਾਹਮਣੇ ਪੇਸ਼ ਹੋਈ ਹਾਂ ਸੈੱਲਾਂ ਦੀ ਪ੍ਰੋਬਲਮ ਨੂੰ ਲੈ ਕੇ। ਅਸੀਂ ਨਾਰਮਲ ਲੋਕਾਂ ਨੂੰ ਗੱਲਾਂ ਕਰਦੇ ਦੇਖਦੇ ਹਾਂ ਕਿ ਉਹਨਾਂ ਦੇ ਸੈੱਲ ਘਟ ਰਹੇ ਨੇ, ਫਲਾਣੇ ਬੰਦੇ ਦੇ ਸੈੱਲ ਘੱਟ ਹੋ ਗਏ ਜਾਂ ਫਲਾਣੇ ਬੰਦੇ ਦੇ ਸੈੱਲ ਘੱਟ ਹੋ ਗਏ, ਲੇਕਿਨ ਸਾਨੂੰ ਇਹ ਨਹੀਂ ਪਤਾ ਕਿ ਸਾਡੀ ਬੋਡੀ ਦੇ ਵਿੱਚ ਸੈੱਲ ਘਟਣ ਦੇ ਉਹਦੇ ਲੱਛਣ ਕੀ ਹੁੰਦੇ ਨੇ, ਉਹਨਾਂ ਦੇ ਕਾਰਨ ਕੀ ਹੁੰਦੇ ਨੇ, ਸਾਨੂੰ ਕਿਹੜੀ ਡਾਈਟ ਆਪਣੀ ਲਾਈਫ ਦੇ ਵਿੱਚ ਫੋਲੋ ਕਰਨੀ ਚਾਹੀਦੀ ਹੈ ਜਿਹਦੇ ਨਾਲ ਸਾਡੇ ਸੈੱਲਾਂ ਦੀ ਘਟਣ ਦੀ ਪ੍ਰੋਬਲਮ ਖਤਮ ਹੋ ਜਾਵੇ, ਜਾਂ ਫਿਰ ਐਸੀ ਸਾਨੂੰ ਕਿਹੜੀ ਡਾਈਟ ਦਾ ਪਰਹੇਜ਼ ਕਰਨਾ ਚਾਹੀਦਾ ਹੈ ਜਿਹਦੇ ਨਾਲ ਸਾਨੂੰ ਫਿਊਚਰ ਦੇ ਵਿੱਚ ਸੈੱਲ ਦੀ ਪ੍ਰੋਬਲਮ ਨਾ ਆਵੇ। ਅੱਜ ਅਸੀਂ ਤੁਹਾਡੇ ਸਾਹਮਣੇ ਡਾਕਟਰ ਜੀ ਨੂੰ ਲੈ ਕੇ ਪੇਸ਼ ਹੋਏ ਹਾਂ, DR NANAK ARORA ਜੀ, ਜੋ ਕਿ ਆਯੁਰਵੇਦ ਔਰ ਸੈੱਲਾਂ ਦੇ ਮਾਹਿਰ ਡਾਕਟਰ ਨੇ, ਜੋ ਤੁਹਾਨੂੰ ਅੱਜ ਸੈੱਲਾਂ ਬਾਰੇ ਪੂਰੀ ਜਾਣਕਾਰੀ ਦੇਣਗੇ ਔਰ ਇਹਨਾਂ ਦੇ ਕਾਰਨ, ਲੱਛਣ ਔਰ ਕਿਹੜੀ ਕਿਹੜੀ ਚੀਜ਼ਾਂ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਐਡ ਕਰਨੀਆਂ ਚਾਹੀਦੀਆਂ ਜਾਂ ਕਿਹਨਾਂ ਦਾ ਪਰਹੇਜ਼ ਕਰਨਾ ਚਾਹੀਦਾ ਹੈ ਜਿਨ੍ਹਾਂ ਨਾਲ ਸਾਨੂੰ ਫਿਊਚਰ ਦੇ ਵਿੱਚ ਇਹ ਪ੍ਰੋਬਲਮ ਨਾ ਆਵੇ। ਤਾਂ ਆਓ ਗੱਲ ਕਰਦੇ ਹਾਂ ਡਾਕਟਰ ਅਰੋੜਾ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਵਧੀਆ ਜੀ, ਠੀਕ ਠਾਕ ਜੀ।
ਤੁਹਾਡਾ ਜੋਸ਼ਨ ਰੇਡੀਓ ਚੈਨਲ ਤੇ ਬਹੁਤ ਬਹੁਤ ਧੰਨਵਾਦ ਹੈ।
ਠੀਕ ਹੈ।
ਡਾਕਟਰ ਸਾਹਿਬ, ਅੱਜ ਦਾ ਜੋ ਸਾਡਾ ਮੇਰਾ ਕੁਐਸਚਨ ਹੈ ਉਹ ਇਹ ਹੈ ਸੈੱਲ।
ਠੀਕ ਹੈ।
ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਬਹੁਤ ਲੋਕ ਨਾ ਸੈੱਲ ਘਟਣ ਤੋਂ ਪ੍ਰੋਬਲਮ ਤੋਂ ਪਰੇਸ਼ਾਨ ਨੇ। ਪਹਿਲਾਂ ਤਾਂ ਤੁਸੀਂ ਸਾਡੇ ਵਿਊਅਰਸ ਨੂੰ, ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਸੈੱਲ ਹੁੰਦੇ ਕੀ ਨੇ ਔਰ ਇਹਨਾਂ ਦੇ ਘਟਣ ਦੇ ਕਾਰਨ ਕੀ ਹੁੰਦੇ ਨੇ, ਔਰ ਜਦੋਂ ਸੈੱਲ ਘਟ ਜਾਂਦੇ ਨੇ ਤੇ ਸਾਡੀ ਬੋਡੀ ਦੇ ਵਿੱਚ ਕਿਹੜੇ ਲੱਛਣ ਨੇ ਜੋ ਦਿਖਣੇ ਸ਼ੁਰੂ ਹੋ ਜਾਂਦੇ ਨੇ।
ਠੀਕ ਹੈ ਸਰੋਜ ਜੀ, ਤਾਂ ਤੁਸੀਂ ਮੈਨੂੰ ਤਿੰਨ ਸਵਾਲ ਕੀਤੇ। ਪਹਿਲਾ ਸੈੱਲ ਘਟਣਾ, ਦੂਜਾ ਸੈੱਲ ਘਟਣ ਦੇ ਕਾਰਨ ਕੀ ਹੁੰਦੇ ਨੇ, ਤੀਜਾ ਸੈੱਲ ਘਟਣ ਨਾਲ ਆਪਣੇ ਸਰੀਰ ਦੇ ਵਿੱਚ ਲੱਛਣ ਕੀ ਕੀ ਦਿਖਾਈ ਦਿੰਦੇ ਨੇ। ਤਾਂ ਆਪਾਂ ਪਹਿਲੇ ਸਵਾਲ ਤੋਂ ਸ਼ੁਰੂ ਕਰਦੇ ਹਾਂ, ਸੈੱਲ ਹੁੰਦੇ ਕੀ ਨੇ? ਜਦੋਂ ਵੀ ਆਪਣੀ ਬਾਡੀ ਦੇ ਵਿੱਚ ਕਿਤੇ ਵੀ ਸੱਟ ਲੱਗਦੀ ਹੈ, ਚੋਟ ਲੱਗਦੀ ਹੈ, ਚੋਟ ਲੱਗਣ ਤੋਂ ਬਾਅਦ ਉੱਥੇ ਬਲੱਡ ਨਿਕਲੇਗਾ, ਠੀਕ ਹੈ। ਅਗਰ ਆਪਾਂ ਉੱਥੇ ਕੋਈ ਪੱਟੀ ਬੰਨ੍ਹ ਦਿੰਦੇ ਹਾਂ ਜਾਂ ਕੋਈ ਕੱਪੜਾ ਬੰਨ੍ਹ ਦਿੰਦੇ ਹਾਂ ਤਾਂ ਥੋੜੀ ਦੇਰ ਬਾਅਦ ਉਹ ਬਲੱਡ ਰੁਕ ਜਾਏਗਾ। ਜਿਹੜੇ ਸੈੱਲ ਨੇ ਉਹਨਾਂ ਦਾ ਜਿਹੜਾ ਬਾਡੀ ਦੇ ਵਿੱਚ ਕੰਮ ਹੈ ਉਹ ਬਲੀਡਿੰਗ ਤੇ ਕਲੌਟਿੰਗ ਫੈਕਟਰ ਨੂੰ ਕੰਟਰੋਲ ਕਰਨਾ ਹੈ। ਮਤਲਬ ਜੇ ਕਿਤੇ ਸੱਟ ਲੱਗੀ ਹੈ ਤਾਂ ਉਹ ਜ਼ਖਮ ਦੇ ਵਿੱਚ ਜਿਹੜਾ ਜ਼ਖਮ ਤੋਂ ਬਲੱਡ ਨਿਕਲ ਰਿਹਾ, ਉਹਨੂੰ ਬਲੱਡ ਨੂੰ ਰੋਕਣ ਦਾ ਕੰਮ ਸੈੱਲ ਕਰਦੇ ਆ। ਇੱਕ ਤਰ੍ਹਾਂ ਦੀ ਸੈੱਲ ਟੇਪ ਨੇ, ਜਿਹੜੇ ਪਲੇਟਲੈਟਸ ਨੇ ਉਹ ਇੱਕ ਟੇਪ ਦਾ ਕੰਮ ਕਰਦੇ ਨੇ। ਉਸ ਤੋਂ ਬਾਅਦ ਆਪਾਂ ਅਗਰ ਗੱਲ ਕਰੀਏ ਕਿ ਸੈੱਲ ਘਟਣ ਦੇ ਕਾਰਨ ਕੀ ਕੀ ਹੁੰਦੇ ਨੇ, ਸੈੱਲ ਘਟਣ ਦੇ ਕਾਰਨ ਮਲਟੀਪਲ ਨੇ। ਦੇਖੋ, ਕਿਸੇ ਦੇ ਜਿਹੜੇ ਸੈੱਲ ਘਟ ਰਹੇ ਨੇ, ਕਿਸੇ ਦੇ ਲੀਵਰ ਦੇ ਵਿੱਚ ਪ੍ਰੋਬਲਮ ਹੈ, 80% ਕੇਸਿਸ ਦੇ ਵਿੱਚ, ਸਾਡੇ ਕਲੀਨਿਕਲ ਐਕਸਪੀਰੀਅੰਸ ਦੇ ਵਿੱਚ, ਸਾਨੂੰ 40 ਤੋਂ 45 ਸਾਲ ਹੋ ਗਏ ਸੈੱਲਾਂ ਦਾ ਟਰੀਟਮੈਂਟ ਕਰਦਿਆਂ ਨੂੰ, ਤਾਂ ਅਸੀਂ 40-45 ਸਾਲ ਦੇ ਤਜਰਬੇ ਤੋਂ ਇਹ ਗੱਲ ਦੇਖੀ ਹੈ ਕਿ 80% ਲੋਕਾਂ ਦੇ ਵਿੱਚ ਜਿਹੜੇ ਸੈੱਲ ਘਟ ਰਹੇ ਨੇ, ਉਹ ਲੀਵਰ ਦੀਆਂ ਬਿਮਾਰੀਆਂ ਦੇ ਹੋਣ ਨਾਲ ਸੈੱਲ ਘਟ ਰਹੇ ਨੇ, ਉਹਨਾਂ ਦਾ ਲੀਵਰ ਬਿਮਾਰ ਹੈ। ਉਸ ਤੋਂ ਬਾਅਦ ਅਗਲਾ ਜਿਹੜਾ ਕਾਰਨ ਹੈ, ਕਿਸੇ ਨੂੰ ਕੋਈ ਵਾਇਰਲ ਜਾਂ ਕੋਈ ਬੈਕਟੀਰੀਅਲ ਇਨਫੈਕਸ਼ਨ ਹੈ। ਫਰਜ਼ ਕਰੋ ਕਿਸੇ ਨੂੰ ਡੇਂਗੂ ਹੋ ਗਿਆ, ਉਹਦੇ ਵਿੱਚ ਵੀ ਸੈੱਲ ਘਟ ਜਾਣੇ ਆ। ਫਰਜ਼ ਕਰੋ ਕਿਸੇ ਨੂੰ ਟਾਈਫਾਈਡ ਹੈ, ਬਹੁਤ ਹਾਈ ਲੈਵਲ ਤੇ ਟਾਈਫਾਈਡ ਵਗ ਗਿਆ, 640 ਟਾਈਟਰੇਟ ਤੇ ਟਾਈਫਾਈਡ ਵਗ ਗਿਆ, ਉਹਦੇ ਵੀ ਸੈੱਲ ਘਟ ਜਾਂਦੇ ਆ। ਉਸ ਤੋਂ ਬਾਅਦ ਜਿਹੜੇ ਮਜ਼ਦੂਰ ਵਰਗ ਦੇ ਲੋਕ ਨੇ, ਜਿਹੜੇ ਫੈਕਟਰੀ ਏਰੀਆ ਦੇ ਵਿੱਚ ਕੰਮ ਕਰਦੇ ਨੇ, ਠੀਕ ਹੈ, ਉਹ ਕਿਸੇ ਕੈਮੀਕਲ ਫੈਕਟਰੀ ਦੇ ਵਿੱਚ ਕੰਮ ਕਰ ਰਹੇ ਨੇ, ਉਹ ਕੈਮੀਕਲ ਨੂੰ ਬਾਰ-ਬਾਰ ਇਨਹੇਲ ਕਰਨ ਨਾਲ ਵੀ ਸੈੱਲ ਘਟਦੇ ਨੇ। ਜਿਨ੍ਹਾਂ ਦਾ ਪੈਸਟੀਸਾਈਡ ਦਾ ਕੰਮ ਹੈ, ਬੀਜਾਂ ਦਾ ਕੰਮ ਹੈ, ਉਹ ਪੈਸਟੀਸਾਈਡ ਦੀ ਦੁਕਾਨ ਦੇ ਵਿੱਚ ਸਾਰਾ ਦਿਨ ਬੈਠੇ ਰਹਿਣਾ, ਉਹਨੂੰ ਇਨਹੇਲ ਕਰਦੇ ਰਹਿਣਾ, ਸੁੰਘਦੇ ਰਹਿਣਾ, ਉਹਦੇ ਨਾਲ ਵੀ ਸੈੱਲ ਘਟਦੇ ਨੇ। ਉਸ ਤੋਂ ਬਾਅਦ ਜਿਹੜਾ ਤੁਸੀਂ ਲੋੜ ਤੋਂ ਵੱਧ ਕੰਮ ਕਰਦੇ ਹੋ, ਠੀਕ ਹੈ, ਹੁਣ ਜਿਵੇਂ ਆਪਾਂ ਕਹੀਏ ਕਿ ਸੰਡੇ ਹੈ ਜਿਹੜਾ, ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਸਮਝਾਨਾ। ਸੰਡੇ ਜਿਹੜਾ ਬਣਿਆ, ਉਹ ਆਰਾਮ ਕਰਨ ਵਾਸਤੇ ਬਣਿਆ, ਪਰ ਕੁਝ ਲੋਕੀ ਕੀ ਕਰਦੇ ਆ, 7 ਦੇ 7 ਦਿਨ ਕੰਮ ਕਰਦੇ ਆ, 12 ਮਹੀਨੇ 30 ਦਿਨ ਆਪਣਾ ਕੰਮ ਕਰਦੇ ਆ, ਆਰਾਮ ਨਹੀਂ ਕਰਦੇ, ਠੀਕ ਹੈ। ਉਹ ਜੇ ਆਰਾਮ ਨਹੀਂ ਕਰਦੇ ਤਾਂ ਜਦੋਂ ਤੁਸੀਂ ਇੱਕ ਸਾਈਡ ਮਸ਼ੀਨ ਰੱਖ ਲਓ, ਇੱਕ ਸਾਈਡ ਇਨਸਾਨ ਨੂੰ ਰੱਖ ਲਓ, ਇਨਸਾਨ ਵੀ ਇੱਕ ਮਸ਼ੀਨ ਹੈ। ਜੇ ਤੁਸੀਂ ਮਸ਼ੀਨ ਨੂੰ ਆਰਾਮ ਨਹੀਂ ਦਿਵਾਓਗੇ ਤਾਂ ਓਨਾ ਘੱਟ ਟਾਈਮ ਚੱਲੇਗੀ। ਜੇ ਤੁਸੀਂ ਆਪਣਾ ਲਗਾਤਾਰ ਉਸ ਮਸ਼ੀਨ ਨੂੰ ਵਰਤੀ ਚੱਲੋਗੇ ਤਾਂ ਉਹ ਓਨਾ ਹੀ ਘੱਟ ਟਾਈਮ ਕੰਮ ਕਰੂਗੀ। ਉਵੇਂ ਹੀ ਆਪਣਾ ਸਰੀਰ ਹੈ। ਤਾਂ ਜਿਹੜਾ ਪੇਸ਼ੈਂਟ ਜਿਨ ਸੈੱਲਾਂ ਨਾਲ ਜੂਝ ਰਿਹਾ, ਜਿਹਦੇ ਵੀ ਸੈੱਲ ਘੱਟ ਨੇ, ਤਾਂ ਉਹਨੂੰ ਆਰਾਮ ਇੱਕ ਦਿਨ ਸੰਡੇ ਨੂੰ ਆਰਾਮ ਵੀ ਕਰਨਾ ਚਾਹੀਦਾ। ਉਸ ਤੋਂ ਬਾਅਦ ਤੁਹਾਡਾ ਜਿਹੜਾ ਤੀਜਾ ਕੁਐਸਚਨ ਹੈ ਕਿ ਸੈੱਲ ਘਟਣ ਦੇ ਲੱਛਣ ਕੀ ਕੀ ਆਉਂਦੇ ਨੇ ਸਰੀਰ ਦੇ ਵਿੱਚ, ਮੈਂ ਤੁਹਾਨੂੰ ਮੋਟੇ-ਮੋਟੇ 4-5 ਲੱਛਣ ਗਿਣਾ ਦਿੰਨਾ ਜਿਹੜੇ ਸੈੱਲ ਘਟਣ ਨਾਲ ਹਰ ਇੱਕ ਪੇਸ਼ੈਂਟ ਦੇ ਵਿੱਚ ਦਿਖਾਈ ਦਿੰਦੇ ਹੀ ਦਿੰਦੇ ਨੇ। ਜਿਹੜੇ ਮਰੀਜ਼ ਦੇ ਸੈੱਲ ਘਟਣਗੇ, ਇੱਕ ਤਾਂ ਉਹਦਾ ਸਰੀਰ ਸਾਰਾ ਦਿਨ ਮੁਰਝਾਇਆ ਰਹੂਗਾ, ਲੱਤਾਂ 'ਚ ਦਰਦ ਰਹੂਗਾ, ਲੱਤਾਂ ਟੁੱਟੀਆਂ ਰਹਿਣਗੀਆਂ। ਸੈੱਲ ਘਟਣ ਨਾਲ ਕੁਝ ਮਰੀਜ਼ਾਂ ਨੂੰ ਬੁਖਾਰ ਚੜ੍ਹਦਾ ਹੈ, ਕੁਝ ਮਰੀਜ਼ਾਂ ਨੂੰ ਬੁਖਾਰ ਨਹੀਂ ਚੜ੍ਹਦਾ। ਠੀਕ ਹੈ। ਉਸ ਤੋਂ ਬਾਅਦ ਕਈ ਕਈ ਪੇਸ਼ੈਂਟਾਂ ਨੂੰ ਭੁੱਖ ਲੱਗਣੀ ਘਟ ਜੇਗੀ, ਠੀਕ ਹੈ। ਉਸ ਤੋਂ ਬਾਅਦ ਕਈ ਪੇਸ਼ੈਂਟਾਂ ਦਾ ਸਿਰ ਦਰਦ ਰਹੂਗਾ, ਸਾਰਾ ਦਿਨ ਚਿੜਚਿੜਾਪਨ ਰਹੂਗਾ, ਠੀਕ ਹੈ। ਖਾਂਸੀ ਵੀ ਕਈਆਂ ਦੇ ਸੈੱਲ ਜਦੋਂ ਜ਼ਿਆਦਾ ਘਟ ਜਾਂਦੇ ਆ, ਖਾਂਸੀ ਰਹਿੰਦੀ ਆ। ਇਹ ਜਿਹੜੇ ਹੈਗੇ ਆ ਸੈੱਲ ਘਟਣ ਦੇ ਲੱਛਣ ਨੇ। ਉਸ ਤੋਂ ਬਾਅਦ ਜੇ ਬਹੁਤ ਜ਼ਿਆਦਾ ਸੈੱਲ ਘਟ ਗਏ, 30,000 50,000 ਹੀ ਰਹਿ ਗਏ, ਤਾਂ ਆਪਣੇ ਜਿਹੜੀ ਬਾਡੀ ਦੀਆਂ ਸਪੌਟਸ ਪੈਣੇ ਸ਼ੁਰੂ ਹੋ ਜਾਣਗੇ, ਠੀਕ ਹੈ। ਜਦੋਂ ਜਿਹਦੇ ਸੈੱਲ ਘਟਦੇ ਆ, ਬੰਦਾ ਬਰੱਸ਼ ਕਰੇਗਾ ਤਾਂ ਮਸੂੜਿਆਂ ਚੋਂ ਖੂਨ ਆਉਣਾ ਸ਼ੁਰੂ ਹੋ ਜਾਏਗਾ। ਇਹ ਕੁਝ ਲੱਛਣ ਨੇ, ਜਦੋਂ ਸੈੱਲ ਜ਼ਿਆਦਾ ਘਟ ਜਾਂਦੇ ਨੇ ਉਦੋਂ ਇਹ ਲੱਛਣ ਆਉਂਦੇ ਨੇ। ਜਨਰਲੀ ਜਿਹੜੇ ਲੱਛਣ ਨੇ ਇਹ ਦੋ ਤਿੰਨ ਹੀ ਨੇ: ਲੱਤਾਂ ਝੜਨੀਆਂ, ਭੁੱਖ ਘੱਟ ਲੱਗਣਾ, ਬੁਖਾਰ ਆਣਾ। ਐਦਾਂ ਦੇ ਲੱਛਣ ਆਪਾਂ ਨੂੰ ਸੈੱਲ ਘਟਣ ਵਾਲੇ ਮਰੀਜ਼ਾਂ 'ਚ ਦੇਖਣ ਨੂੰ ਮਿਲਦੇ ਨੇ।
ਡਾਕਟਰ ਸਾਹਿਬ, ਹੁਣ ਤੁਸੀਂ ਮੈਨੂੰ ਅੱਗੇ ਇਹ ਗੱਲ ਦੱਸੋ ਔਰ ਸਾਡੇ ਦਰਸ਼ਕ ਵੀ ਇਹ ਗੱਲ ਜਾਣਨਾ ਚਾਹੁੰਦੇ ਹੋਣਗੇ ਕਿ ਸਾਡੀ ਬੋਡੀ ਦੇ ਵਿੱਚ ਸੈੱਲਾਂ ਦਾ ਨਿਰਮਾਣ ਕਿਵੇਂ ਹੁੰਦਾ ਹੈ, ਨਵੇਂ ਸੈੱਲ ਅਸੀਂ ਕਿਵੇਂ ਸਾਡੀ ਬੋਡੀ 'ਚ ਬਣਦੇ ਨੇ ਔਰ ਸਾਨੂੰ ਸੈੱਲਾਂ ਨੂੰ ਆਪਣੀ ਬੋਡੀ ਦੇ ਵਿੱਚ ਬਣਾਉਣ ਵਾਸਤੇ ਕਿਹੜੀ ਡਾਈਟ ਫੋਲੋ ਕਰਨੀ ਚਾਹੀਦੀ, ਕਿਹੜੀਆਂ ਚੀਜ਼ਾਂ ਨੂੰ ਖਾਣਾ ਚਾਹੀਦਾ ਹੈ ਔਰ ਕਿਹੜੀਆਂ ਚੀਜ਼ਾਂ ਦਾ ਸਾਨੂੰ ਪਰਹੇਜ਼ ਰੱਖਣਾ ਚਾਹੀਦਾ ਹੈ ਤਾਂ ਕਿ ਫਿਊਚਰ ਦੇ ਵਿੱਚ ਸਾਨੂੰ ਇਹ ਵਾਲੀ ਪ੍ਰੋਬਲਮ ਨਾ ਆਵੇ।
ਬਿਲਕੁਲ ਸਰੋਜ ਜੀ, ਜਿਹੜੇ ਤੁਸੀਂ ਗੱਲ ਕਰੀ ਕਿ ਆਪਣੀ ਬਾਡੀ ਦੇ ਵਿੱਚ ਸੈੱਲਾਂ ਦਾ ਨਿਰਮਾਣ ਕਿਵੇਂ ਹੁੰਦਾ ਹੈ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਜਿਹੜਾ ਇੱਕ ਆਪਣੀ ਬਾਡੀ ਦੇ ਵਿੱਚ ਬੋਨ ਮੈਰੋ ਹੁੰਦੀ ਹੈ, ਜਿਹਦੇ ਵਿੱਚ ਸੈੱਲਾਂ ਦਾ ਨਿਰਮਾਣ ਹੁੰਦਾ ਹੈ। ਪਰ ਸੈੱਲਾਂ ਦੇ ਨਿਰਮਾਣ ਦੇ ਲਈ ਇੱਕ ਹਾਰਮੋਨ ਦੀ ਲੋੜ ਹੁੰਦੀ ਹੈ, ਉਹ ਹਾਰਮੋਨ ਲੀਵਰ ਦੇ ਵਿੱਚ ਪੈਦਾ ਹੁੰਦਾ ਹੈ। ਤਾਂ ਬੋਨ ਮੈਰੋ ਤੇ ਲੀਵਰ ਦਾ ਦੋਨਾਂ ਦਾ ਇੰਪੋਰਟੈਂਟ ਰੋਲ ਹੈ ਸੈੱਲ ਨਿਰਮਾਣ ਦੇ ਵਿੱਚ। ਸੋ ਤੁਹਾਨੂੰ ਮੈਂ ਇਸ ਤੋਂ ਪਹਿਲਾਂ ਵੀ ਜਿਹੜੀ ਗੱਲ ਦੱਸੀ ਕਿ 80% ਕੇਸਿਸ ਦੇ ਵਿੱਚ ਜਿਹੜੇ ਸੈੱਲ ਲੋ ਹੁੰਦੇ ਨੇ, ਉਹ ਲੀਵਰ ਦੀ ਬਿਮਾਰੀ ਕਰਕੇ ਹੁੰਦੇ ਨੇ। ਇਸ ਕਰਕੇ ਤੁਹਾਨੂੰ ਮੈਂ ਕੁਝ ਚੀਜ਼ਾਂ ਦੱਸਣ ਲੱਗਿਆ ਕਿ ਤੁਸੀਂ ਕਿਹੜੀਆਂ-ਕਿਹੜੀਆਂ ਵਸਤੂਆਂ ਖਾਣੀਆਂ ਨੇ ਜਿਹਦੇ ਨਾਲ ਤੁਹਾਡਾ ਲੀਵਰ ਵੀ ਫਿੱਟ ਰਹੇ ਤੇ ਸੈੱਲ ਵੀ ਤੁਹਾਡੀ ਬਾਡੀ ਦੇ ਵਿੱਚ ਆਟੋਮੈਟਿਕ ਵਧਣ। ਦੇਖੋ, ਤੁਹਾਨੂੰ ਪਪੀਤਾ, ਕੀਵੀ, ਆਪਣਾ ਪਪੀਤੇ ਦੇ ਪੱਤੇ, ਠੀਕ ਹੈ, ਗਿਲੋਏ, ਬਹੁਤ ਮਤਲਬ YouTube ਤੇ ਵੀਡੀਓ ਮਿਲ ਜਾਣਗੀਆਂ, Facebook ਤੇ ਵੀਡੀਓ ਮਿਲ ਜਾਣਗੀਆਂ, ਸਾਰਿਆਂ ਨੇ ਦੱਸਿਆ ਹੋਊਗਾ। ਪਰ ਮੈਂ ਤੁਹਾਨੂੰ ਅੱਜ ਨਾ ਤਿੰਨ ਚਾਰ ਯੂਨੀਕ ਚੀਜ਼ਾਂ ਦੱਸਦਾ ਜਿਹੜੀਆਂ ਖਾਣ ਨਾਲ ਤੁਸੀਂ ਸੈੱਲ ਵਧਾ ਸਕਦੇ ਹੋ ਤੇ ਤਿੰਨ ਚਾਰ ਯੂਨੀਕ ਜੇ ਪਰਹੇਜ਼ ਦੱਸਦਾ ਜਿਹੜੇ ਨਾ ਤਾਂ ਤੁਸੀਂ ਹੁਣ ਤੋਂ ਪਹਿਲਾਂ ਕਿਸੇ ਵੀਡੀਓ ਦੇ ਵਿੱਚ ਸੁਣੇ ਹੋਣਗੇ, ਨਾ ਕਿਸੇ ਡਾਕਟਰ ਤੋਂ ਸੁਣੇ ਹੋਣਗੇ। ਸਭ ਤੋਂ ਪਹਿਲਾਂ ਇੱਕ ਤਾਂ ਜਿਹੜਾ ਹੈਗਾ ਗੰਨੇ ਦਾ ਰਸ, ਸਭ ਤੋਂ ਜ਼ਰੂਰੀ ਹੈ। ਜਿਹੜਾ ਬੰਦਾ ਰੂਟੀਨ ਦੇ ਵਿੱਚ ਗੰਨੇ ਦਾ ਰਸ ਪੀਏਗਾ, ਗੁੜ ਖਾਏਗਾ, ਸ਼ੱਕਰ ਖਾਏਗਾ, ਉਹਦੇ ਸੈੱਲ ਇੱਕਦਮ ਵਧਣੇ ਸ਼ੁਰੂ ਹੋਣਗੇ। ਠੀਕ ਹੈ, ਦਵਾਈ ਦੀ ਵੀ ਨੀਡ ਹੈਗੀ ਹੈ। ਜੇ ਤੁਸੀਂ ਦਵਾਈ ਲੈਣੀ ਹੈ ਤਾਂ ਤੁਸੀਂ ਕਿਸੇ ਵੀ ਅੱਛੇ ਨੀਅਰ ਬਾਏ ਡਾਕਟਰ ਕੋਲ ਜਾ ਕੇ, ਕੋਈ ਅੱਛੇ ਆਯੁਰਵੈਦਿਕ, MBBS, ਕਿਸੇ ਵੀ ਡਾਕਟਰ ਕੋਲ ਜਾ ਕੇ ਤੁਸੀਂ ਆਪਣੀ ਮੈਡੀਸਨ ਲੈ ਸਕਦੇ ਹੋ। ਜਿਹੜੀ ਡਾਈਟ ਦੀ ਗੱਲ ਹੈ, ਸਭ ਤੋਂ ਪਹਿਲਾਂ ਗੰਨੇ ਦਾ ਰਸ ਹੋ ਗਿਆ, ਠੀਕ ਹੈ, ਗੁੜ ਹੋ ਗਿਆ ਤੇ ਸ਼ੱਕਰ ਹੋ ਗਿਆ, ਉਸ ਤੋਂ ਬਾਅਦ ਬੱਕਰੀ ਦਾ ਦੁੱਧ ਹੋ ਗਿਆ ਤੇ ਡਰੈਗਨ ਫਰੂਟ ਹੋ ਗਿਆ। ਬਾਕੀ ਕੀਵੀ, ਪਪੀਤਾ, ਇਹ ਤਾਂ ਜਨਰਲੀ ਅੱਜ ਕੱਲ੍ਹ ਸਭ ਨੂੰ ਹੀ ਪਤਾ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਕਿ ਕਿਹੜੇ-ਕਿਹੜੇ ਆਪਾਂ ਨੂੰ ਪਰਹੇਜ਼ ਕਰਨੇ ਚਾਹੀਦੇ ਆ, ਅਗਰ ਤੁਸੀਂ ਪ੍ਰੋਪਰ ਆਪਣੇ ਸੈੱਲ ਵਧਾਉਣੇ ਚਾਹੁੰਦੇ ਹੋ, ਸਭ ਤੋਂ ਪਹਿਲਾਂ ਤਾਂ 4 ਟੂ 5 ਡੇਜ਼ ਤੁਸੀਂ ਕੰਪਲੀਟ ਆਪਣਾ ਬਾਡੀ ਨੂੰ ਰੈਸਟ ਦਿਓ। ਪੇਸ਼ੈਂਟ ਗਲਤੀ ਕਿੱਥੇ ਕਰਦਾ ਹੈ? ਦਵਾਈ ਖਾਈ ਜਾਂਦਾ ਹੈ, ਡਾਕਟਰ ਨੂੰ ਜਾ ਕੇ ਕੋਸੇਗਾ, "ਡਾਕਟਰ ਸਾਹਿਬ, ਮੈਂ ਦਵਾਈ ਖਾਧੀ ਜੀ, ਮੇਰੇ ਸੈੱਲ ਥੋੜੇ ਵਧੇ ਆ ਜਾਂ ਵਧੇ ਨਹੀਂ ਜੀ।" ਪਰ doctor is a doctor, not a watchman. ਉਹ ਵਾਚਮੈਨ ਨਹੀਂ ਹੈਗਾ ਕਿ ਤੁਹਾਡੇ ਅੱਗੇ ਪਿੱਛੇ ਫਿਰੂਗਾ ਵੀ ਤੁਸੀਂ ਪਰਹੇਜ਼ ਕਰ ਲਿਆ, ਤੁਸੀਂ ਅੱਜ ਕੀ ਖਾਧਾ, ਤੁਸੀਂ ਨਾਰੀਅਲ ਪਾਣੀ ਪੀਤਾ, ਨਹੀਂ ਪੀਤਾ। ਤਾਂ ਜਿਹੜੇ ਪਰਹੇਜ਼ ਆ, ਉਹ ਕੁਛ ਪਰਹੇਜ਼ ਆ, ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲਾਂ ਇੱਕ ਤਾਂ ਦੁੱਧ ਨਹੀਂ ਪੀਣਾ।
ਮੱਝ ਦਾ ਦੁੱਧ ਨਹੀਂ ਪੀਣਾ, ਗਾਂ ਦਾ ਦੁੱਧ ਨਹੀਂ ਪੀਣਾ। ਜਿਹੜੇ ਲੋਕੀ ਐਲਕੋਹਲਿਕ ਨੇ, ਜਿਨ੍ਹਾਂ ਦੇ ਸੈੱਲ ਘਟਦੇ ਨੇ, ਉਹ ਐਲਕੋਹਲ ਦਾ ਸੇਵਨ ਕਰਦੇ ਨੇ, ਐਲਕੋਹਲ ਨਹੀਂ ਪੀਣੀ। ਤੇ 5 ਤੋਂ 7 ਦਿਨ ਤੁਸੀਂ ਕੰਪਲੀਟ ਬੈੱਡ ਰੈਸਟ ਰੱਖਣਾ ਤੇ ਜਿਹੜੀ ਲਿਕੁਇਡ ਡਾਈਟ ਹੈ ਉਹ ਤੁਸੀਂ ਜ਼ਿਆਦਾ ਲੈਣੀ ਆ। ਇਹ ਪੰਜ ਸੱਤ ਚੀਜ਼ਾਂ ਤੁਸੀਂ ਡੇਲੀ ਲਾਈਫ ਸਟਾਈਲ ਦੇ ਵਿੱਚ ਚੇਂਜ ਕਰਨੀਆਂ ਨੇ। ਦੇਖੋ, ਡਾਕਟਰ ਦਾ ਕੰਮ ਤੁਹਾਨੂੰ ਦਵਾਈ ਦੇਣਾ ਹੈ, ਤੁਹਾਨੂੰ ਦੱਸਣਾ ਹੈ ਕਿ ਤੁਸੀਂ ਲਾਈਫ ਸਟਾਈਲ ਚੇਂਜ ਕਰੋ। ਅਗਰ ਤੁਸੀਂ ਲਾਈਫ ਸਟਾਈਲ ਚੇਂਜ ਨਹੀਂ ਕਰਦੇ, ਸਿਰਫ ਮੈਡੀਸਨ ਦੇ ਸਹਾਰੇ ਹੀ ਤੁਸੀਂ ਆ ਕੇ ਸਾਨੂੰ ਕਹਿ ਰਹੇ ਹੋ ਕਿ ਸਾਡੇ ਸੈੱਲ ਵਧਾਓ, ਠੀਕ ਹੈ, ਮੈਡੀਸਨ ਦੀ ਨੀਡ ਬਾਡੀ ਨੂੰ ਹੈ, ਐਦਾਂ ਨਹੀਂ ਮੈਂ ਕਹਿ ਰਿਹਾ ਮੈਡੀਸਨ ਦੀ ਨੀਡ ਨਹੀਂ ਹੈਗੀ, ਬਟ ਡਾਈਟ is ਮਤਲਬ ਵੈਰੀ ਨੈਸੈਸਰੀ, ਮੈਂਡੇਟਰੀ ਹੈ ਕਿ ਤੁਹਾਡੇ ਜੇ ਤੁਸੀਂ ਸੈੱਲ ਪ੍ਰੋਪਰ ਵਧਾਣੇ ਆ, ਹੈਲਦੀ ਹੋਣਾ, ਤਾਂ ਤੁਹਾਨੂੰ ਹੈਲਦੀ ਲਾਈਫ ਸਟਾਈਲ ਨੂੰ ਅਡਾਪਟ ਕਰਨਾ ਪਏਗਾ।
ਡਾਕਟਰ ਸਾਹਿਬ, ਜੇ ਸਾਡੇ ਕਿਸੇ ਵੀ ਮਰੀਜ਼ ਨੇ ਤੁਹਾਨੂੰ ਮਿਲਣਾ ਹੋਵੇ ਤੇ ਤੁਹਾਨੂੰ ਕਿੱਥੇ ਮਿਲ ਸਕਦੇ ਆ? ਤੁਸੀਂ ਆਪਣੀ ਕਲੀਨਿਕ ਦਾ ਐਡਰੈਸ ਦੱਸ ਦਿਓ ਔਰ ਨਾਲੇ ਸਾਨੂੰ ਇਹ ਦੱਸ ਦਿਓ ਕਿ ਜਿਹੜਾ ਵੀ ਮਰੀਜ਼ ਤੁਹਾਨੂੰ ਮਿਲਣ ਆਵੇ, ਉਹ ਆਪਣੇ ਨਾਲ ਕਿਹੜੀ-ਕਿਹੜੀ ਰਿਪੋਰਟਾਂ ਕਰਵਾ ਕੇ ਲੈ ਕੇ ਆਉਣ, ਤਾਂ ਕਿ ਉਹਨਾਂ ਦਾ ਵੀ ਟਾਈਮ ਬਚੇ ਔਰ ਉਹਨਾਂ ਦਾ ਇਲਾਜ ਫਟਾਫਟ ਸ਼ੁਰੂ ਕੀਤਾ ਜਾ ਸਕੇ।
ਬਿਲਕੁਲ ਸਰੋਜ ਜੀ, ਸਾਡੇ ਕੋਲ ਜੇ ਸਾਨੂੰ ਕਿਸੇ ਨੇ ਮਿਲਣਾ ਹੈ, ਸਾਡੀ ਕੰਸਲਟੇਸ਼ਨ ਲੈਣੀ ਹੈ, ਤਾਂ ਸਾਡੇ ਦੋ ਸੈਂਟਰ ਨੇ। ਦੋਨੋਂ ਸੈਂਟਰਾਂ ਦੇ ਜਿਹੜੇ ਆਪਣੇ ਐਡਰੈਸ ਨੇ, ਉਹ ਸਕਰੀਨ ਤੇ ਮੈਂਸ਼ਨ ਕੀਤੇ ਹੋਏ ਨੇ, ਠੀਕ ਹੈ। ਸਾਡਾ ਪਹਿਲਾ ਸੈਂਟਰ ਹੈਗਾ ਪਿੰਡ ਲਲੌਛੀ, ਦੂਜਾ ਸੈਂਟਰ ਹੈਗਾ ਪਿੰਡ ਬੰਮਣਾ। ਇਹ ਦੋਨੋਂ ਸੈਂਟਰ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੈਂਦੇ ਨੇ। ਜਿਹੜਾ ਸਾਡਾ ਬੰਮਣੇ ਵਾਲਾ ਸੈਂਟਰ ਹੈ, ਉਹ ਔਨ ਰੋਡ ਹੈ, ਨੀਅਰ JBS school, JBS school ਦੇ ਨਾਲ ਹੈ। ਜਿਹੜਾ ਸਾਡਾ ਦੂਜਾ ਸੈਂਟਰ ਹੈ, ਲਲੌਛੀ ਵਾਲਾ ਸੈਂਟਰ ਹੈ, ਉਹ ਨੇੜੇ ਬਾਬਾ ਧਨੀ ਨਾਥ ਦਾ ਡੇਰਾ ਪੈਂਦਾ ਬਿਲਕੁਲ ਸਾਡੇ, ਤਾਂ ਉੱਥੇ ਆ ਕੇ ਸਾਨੂੰ ਮਿਲ ਸਕਦੇ ਆ। ਬਾਕੀ ਸਕਰੀਨ ਤੇ ਸਾਡੇ ਦੋਨੋਂ ਐਡਰੈਸ ਮੈਂਸ਼ਨ ਨੇ, ਸਾਡਾ ਨੰਬਰ ਮੈਂਸ਼ਨ ਹੈ। ਆਉਣ ਤੋਂ ਪਹਿਲਾਂ ਪੇਸ਼ੈਂਟ ਇੱਕ ਵਾਰ ਸਾਨੂੰ ਫੋਨ ਕਰਕੇ ਆਉਣ। ਤੇ ਬਾਕੀ ਜਿਹੜੀ ਤੁਸੀਂ ਗੱਲ ਕਹੀ ਸੀ ਕਿ ਰਿਪੋਰਟਸ ਦੀ, ਤਾਂ ਮੈਂ ਵੀਡੀਓ ਦੇ ਵਿੱਚ ਪਹਿਲਾਂ ਵੀ ਦੱਸਿਆ ਕਿ ਦੋ ਰਿਪੋਰਟਾਂ ਕਰਾ ਕੇ ਪੇਸ਼ੈਂਟ ਸਾਡੇ ਕੋਲ ਜ਼ਰੂਰ ਆਵੇ, ਇੱਕ CBC, ਇੱਕ LFT। ਮੈਂ ਫੇਰ ਰਿਪੀਟ ਕਰ ਦਿੰਨਾ, ਇੱਕ CBC, ਇੱਕ LFT, ਦੋ ਰਿਪੋਰਟਾਂ ਸਾਡੇ ਕੋਲ ਪੇਸ਼ੈਂਟ ਕਰਾ ਕੇ ਆਵੇ। ਇਹ ਦੋਨੋਂ ਰਿਪੋਰਟਾਂ ਸਵੇਰੇ ਪੇਸ਼ੈਂਟ ਖਾਲੀ ਪੇਟ ਕਰਾ ਕੇ ਦਿਨ 'ਚ ਜਾਂ ਦੁਪਹਿਰ ਨੂੰ ਜਦੋਂ ਵੀ ਸਾਡੇ ਕੋਲ ਪੇਸ਼ੈਂਟ ਆਉਣਾ ਚਾਹੁੰਦਾ ਹੋਵੇ, ਆ ਸਕਦਾ ਹੈ।
ਡਾਕਟਰ ਸਾਹਿਬ, ਜਿਹੜੇ ਸਾਡੇ ਬਾਹਰ ਬੈਠੇ ਹੋਏ ਵੀਰ ਭਰਾ ਨੇ, ਉਹਨਾਂ ਨੇ ਜੇ ਤੁਹਾਡੇ ਕੋਲੋਂ ਕੰਸਲਟੇਸ਼ਨ ਲੈਣੀ ਹੋਵੇ ਤਾਂ ਉਹ ਕਿਸ ਨੰਬਰ ਤੇ ਤੁਹਾਡਾ ਕੰਟੈਕਟ ਕਰ ਸਕਦੇ ਨੇ ਔਰ ਉਹਦਾ ਟਾਈਮਿੰਗ ਕੀ ਹੈ ਕਿ ਇਸ ਟਾਈਮ ਦੇ ਵਿੱਚ ਹੀ ਉਹ ਤੁਹਾਨੂੰ ਕਾਲ ਕਰਨ, ਤਾਂ ਜੋ ਤੁਸੀਂ ਉਹਨਾਂ ਦੀ ਪ੍ਰੋਬਲਮ ਨੂੰ ਸੁਣ ਕੇ ਔਰ ਉਹਨਾਂ ਨੂੰ ਅੱਛਾ ਗਾਈਡ ਕਰੋ ਮੈਡੀਸਿਨ ਦੇ ਰਿਲੇਟਡ ਜਾਂ ਫਿਰ ਕੋਈ ਆਯੁਰਵੈਦਿਕ ਦਵਾਈ ਦੇ ਰਿਲੇਟਡ?
ਬਿਲਕੁਲ ਸਰੋਜ ਜੀ, ਜਿਹੜੇ ਆਪਣੇ ਜਿਹੜਾ ਯੂਥ ਹੈ, ਜਿਹੜਾ ਆਪਣਾ ਡਾਇਸਪੋਰਾ ਬਾਹਰ ਗਿਆ ਹੋਇਆ ਮੁੰਡੇ ਹੈਗੇ ਆ ਜਿਹੜੇ, ਠੀਕ ਹੈ, ਉਹ ਬੇਸਿਕਲੀ ਜਾ ਕੇ ਉੱਥੇ ਲੇਬਰ ਦਾ ਕੰਮ ਕਰਦੇ ਆ। ਇਹ ਮੈਂ ਥੋੜ੍ਹੀ ਜਿਹੀ ਗੱਲ ਐਡ ਔਨ ਕਰਦਾ, ਠੀਕ ਹੈ। ਉਹ ਅਗਰ ਮੇਰੇ ਤੋਂ ਟੈਲੀ ਕੰਸਲਟੇਸ਼ਨ ਲੈਣਾ ਚਾਹੁੰਦੇ ਆ, ਮੇਰੇ ਨਾਲ ਗੱਲਬਾਤ ਕਰਕੇ ਦਵਾਈ ਬਾਹਰ ਮੰਗਵਾਉਣਾ ਚਾਹੁੰਦੇ ਆ, ਤਾਂ ਉਹਦੀ ਸੁਵਿਧਾ ਵੀ ਸਾਡੇ ਕੋਲ ਹੈਗੀ ਆ। ਬਟ ਇਹਦੀਆਂ ਦੋ ਤਿੰਨ ਮੈਂ ਤੁਹਾਨੂੰ ਚੀਜ਼ਾਂ ਐਡੀਸ਼ਨਲ ਦੱਸਣਾ ਚਾਹੁੰਦਾ ਕਿ ਜਿਹੜੇ ਆਪਣੇ ਮੁੰਡੇ ਬਾਹਰ ਨੇ, ਠੀਕ ਹੈ, ਉਹ ਓਵਰ ਵਰਕ ਕਰ ਰਹੇ ਨੇ, ਓਵਰ ਟਾਈਮ ਵਰਕ ਕਰ ਕਰਕੇ ਉਹਨਾਂ ਦੀ ਬਾਡੀ ਦੇ ਜਿਹੜੇ ਸੈੱਲ ਘਟ ਰਹੇ ਨੇ, ਠੀਕ ਹੈ। ਉਹ ਸਾਰਾ ਦਿਨ ਕੋਈ ਡਬਲ ਟਾਈਮ ਸ਼ਿਫਟ ਕਰਕੇ ਆਪਣੇ ਸੈੱਲ ਘਟਾ ਰਹੇ ਨੇ। ਤਾਂ ਜੇ ਉਹ ਆਨਲਾਈਨ ਆਪਣੀ ਮੇਰੇ ਤੋਂ ਦਵਾਈ ਮੰਗਾਉਣਾ ਚਾਹੁੰਦੇ ਆ, ਮੇਰੀ ਕੰਸਲਟੇਸ਼ਨ ਲੈਣਾ ਚਾਹੁੰਦੇ ਆ, ਤਾਂ ਸਕਰੀਨ ਤੇ ਮੇਰਾ ਨੰਬਰ ਮੈਂਸ਼ਨ ਹੈ। ਆਪਣੀ CBC ਤੇ LFT ਦੀ ਰਿਪੋਰਟ ਮੈਨੂੰ ਭੇਜੋ, ਮੇਰੇ ਨਾਲ ਗੱਲਬਾਤ ਕਰੋ। ਉਸ ਤੋਂ ਬਾਅਦ ਤੁਹਾਨੂੰ ਅਸੀਂ ਦੱਸਾਂਗੇ ਕਿ ਵੀ ਤੁਹਾਨੂੰ ਅਸੀਂ 15 ਦਿਨ ਦੀ ਦਵਾਈ ਭੇਜਣੀ ਹੈ, 20 ਦਿਨ ਦੀ ਦਵਾਈ ਭੇਜਣੀ ਹੈ, 10 ਦਿਨ ਦੀ ਦਵਾਈ ਭੇਜਣੀ ਹੈ। ਫਿਰ ਤੁਹਾਨੂੰ ਅਸੀਂ ਦਵਾਈ ਉਸ ਤੋਂ ਬਾਅਦ ਭੇਜਾਂਗੇ। ਧੰਨਵਾਦ ਜੀ।